ਨਾਮ ਹਰਪਾਲ ਸਿੰਘ ਨੀਟਾ ਗੱਲ ਸੀ, ਵਿਸ਼ਵਕਰਮਾ ਫਰਨੀਚਰ ਤੋਂ ਬੋਲਦੇ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਹੈ ਜੀ ਸਾਰਾ?
ਇਹ ਮੇਰੇ ਗੁਆਂਢੀ ਨੇ ਜੀ ਇੰਦਰਜੀਤ ਸਿੰਘ, ਮਾਛੀਵਾੜਾ ਸਾਹਿਬ ਤੋਂ ਡਿਊਟੀ ਕਰਕੇ ਆ ਰਹੇ ਸੀ ਆਪਣੇ ਘਰ ਨੂੰ 7:05 ਤੇ, ਤੇ ਕੋਈ ਸਕਾਰਪੀਓ ਵਾਲੇ ਸੀਗੇ ਮੁੰਡੇ, ਉਹਨੇ ਸਿੱਧੀ ਟੱਕਰ ਹੋ ਗਈ ਜੀ, ਰੋਂਗ ਸਾਈਡ ਜਾ ਕੇ ਟੱਕਰ ਮਾਰੀ ਉਹਨਾਂ ਨੇ। ਤੇ
ਕੀ ਕੰਮ ਕੀ ਕਰਦੇ ਨੇ ਇਹ?
ਇਹ ਫੈਕਟਰੀ ਡਿਊਟੀ ਕਰਦੇ ਕਿਤੇ ਫੈਕਟਰੀ 'ਚ।
ਤੇ ਉਮਰ ਕਿੰਨੀ ਕੁ ਹੋਊਗੀ?
45 ਸਾਲ ਹੈ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
7:05 ਤੇ ਜੀ।
ਐਕਸੀਡੈਂਟ ਕਿੱਥੇ ਹੋਇਆ ਜੀ ਇਹ?
ਇਹ ਬਾਲਿਓ ਕੋਲ ਗੁਰੂ ਨਾਨਕ ਢਾਬੇ ਦੇ ਨੇੜੇ ਤੇੜੇ ਹੀ ਹੈ ਬਿਲਕੁਲ।
ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਜਾਂ ਹਸਪੀਟਲ ਆ ਗਏ ਜੀ?
ਨਾ, ਮੌਕੇ ਦੀ ਡੈਥ ਹੋ ਗਈ, ਮੌਕੇ ਦੀ ਡੈਥ ਹੋ ਗਈ ਜੀ।
ਤੇ ਗੱਡੀ ਵਗੈਰਾ ਉੱਥੇ ਹੀ ਖੜੀ ਹੈ ਜੀ?
ਗੱਡੀਆਂ ਦੋਨੇ ਉੱਥੇ ਖੜੀਆਂ ਨੇ, ਮੋਟਰਸਾਈਕਲ ਨੀਚੇ ਹੀ ਆਇਆ ਉਹਦੇ ਗੱਡੀ ਦੇ, ਸਕਾਰਪੀਓ ਦੇ, ਤੇ ਗੱਡੀ ਉੱਥੇ ਮੌਜੂਦ ਖੜੀ ਆ।
ਪੁਲਿਸ ਨੂੰ ਇਤਲਾਹ ਦੇਤੀ ਸੀ ਤੁਸੀਂ?
ਪੁਲਿਸ ਆ ਜੀ, ਆ ਜੀ, ਭੈਣੀ ਸਾਹਿਬ ਉੱਥੇ ਪਹੁੰਚ ਗਏ ਨੇ ਤੇ ਬਾਡੀ ਇੱਥੇ ਲਿਆਂਦੀ ਆ, ਆਪਣੇ ਹਸਪਤਾਲ ਲਿਆਂਦੀ ਆ।
ਮਾਛੀਵਾੜਾ ਤੋਂ ਸਮਰਾਲਾ ਨੂੰ ਆ ਰਿਹਾ ਸੀ ਜੀ?
ਹਾਂਜੀ, ਡਿਊਟੀ ਕਰਕੇ ਆਪਣੇ ਆ ਜੀ।
ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਸੀਗੇ ਜੀ।
Scorpio ਗੱਡੀ ਨਾਲ ਐਕਸੀਡੈਂਟ ਹੋਇਆ?
ਹਾਂਜੀ।
ਡਾਕਟਰ ਨਵਦੀਪ ਸਿੰਘ। ਸਰ, ਹੁਣੀ ਥੋੜੀ ਦੇਰ ਪਹਿਲਾਂ ਮੇਰੇ ਕੋਲ ਇੱਕ ਡੈੱਡ ਬੋਡੀ ਆਈ ਹੈ, ਜਿਨ੍ਹਾਂ ਦਾ ਨਾਮ ਇੰਦਰਜੀਤ ਸਿੰਘ son of Harbans Singh ਹੈ। ਉਹ ਚੰਡੀਗੜ੍ਹ ਸਮਰਾਲਾ ਰਹਿੰਦੇ ਆ ਤੇ ਤਕਰੀਬਨ 50 ਸਾਲ ਦੀ ਉਮਰ ਹੈ ਉਹਨਾਂ ਦੀ। ਤੇ ਜੋ ਐਕਸੀਡੈਂਟ ਉਹ ਬਾਲਿਓ ਦੇ ਕੋਲ ਹੋਇਆ।
ਕਿਹੜੀ ਚੀਜ਼ ਨਾਲ ਹੋਇਆ ਜੀ ਐਕਸੀਡੈਂਟ? ਕਿਹੜੀ ਚੀਜ਼ ਤੇ ਸੀਗੇ ਇਹ?
ਇਹ ਬਾਈਕ ਤੇ ਸੀਗੇ।
ਤੇ ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ?
ਸ਼ਾਇਦ ਜੀਪ ਜਾਂ Scorpio ਕਹਿ ਰਹੇ ਆ ਸ਼ਾਇਦ ਉਹਦਾ। ਇੰਨੀ ਡਿਟੇਲ ਮੈਨੂੰ ਨਹੀਂ ਪਤਾ, ਬਟ ਇਹ ਹੈ ਕਿ ਜਿਹੜਾ ਐਕਸੀਡੈਂਟ ਆ ਉਹ ਸ਼ਾਇਦ ਵਾਪਸ ਆ ਰਹੇ ਸੀ ਮਾਛੀਵਾੜੇ ਤੋਂ।
ਨਾਮ ਹਰਪਾਲ ਸਿੰਘ ਨੀਟਾ ਗੱਲ ਸੀ, ਵਿਸ਼ਵਕਰਮਾ ਫਰਨੀਚਰ ਤੋਂ ਬੋਲਦੇ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਹੈ ਜੀ ਸਾਰਾ?
ਇਹ ਮੇਰੇ ਗੁਆਂਢੀ ਨੇ ਜੀ ਇੰਦਰਜੀਤ ਸਿੰਘ, ਮਾਛੀਵਾੜਾ ਸਾਹਿਬ ਤੋਂ ਡਿਊਟੀ ਕਰਕੇ ਆ ਰਹੇ ਸੀ ਆਪਣੇ ਘਰ ਨੂੰ 7:05 ਤੇ, ਤੇ ਕੋਈ ਸਕਾਰਪੀਓ ਵਾਲੇ ਸੀਗੇ ਮੁੰਡੇ, ਉਹਨੇ ਸਿੱਧੀ ਟੱਕਰ ਹੋ ਗਈ ਜੀ, ਰੋਂਗ ਸਾਈਡ ਜਾ ਕੇ ਟੱਕਰ ਮਾਰੀ ਉਹਨਾਂ ਨੇ।
ਤੇ ਕੀ ਕੰਮ ਕੀ ਕਰਦੇ ਨੇ ਇਹ?
ਤੇ ਇਹ ਫੈਕਟਰੀ ਡਿਊਟੀ ਕਰਦੇ ਕਿਤੇ ਫੈਕਟਰੀ 'ਚ।
ਤੇ ਉਮਰ ਕਿੰਨੀ ਕੁ ਹੋਊਗੀ?
45 ਸਾਲ ਹੈ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
7:05 ਤੇ ਜੀ।
ਐਕਸੀਡੈਂਟ ਕਿੱਥੇ ਹੋਇਆ ਜੀ ਇਹ?
ਇਹ ਬਾਲਿਓ ਕੋਲ ਗੁਰੂ ਨਾਨਕ ਢਾਬੇ ਦੇ ਨੇੜੇ ਤੇੜੇ ਹੀ ਹੈ ਬਿਲਕੁਲ।
ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਜਾਂ ਹਸਪੀਟਲ ਆ ਗਏ ਜੀ?
ਨਾ, ਮੌਕੇ ਦੀ ਡੈਥ ਹੋ ਗਈ, ਮੌਕੇ ਦੀ ਡੈਥ ਹੋ ਗਈ ਜੀ।
ਤੇ ਗੱਡੀ ਵਗੈਰਾ ਉੱਥੇ ਹੀ ਖੜੀ ਹੈ ਜੀ?
ਗੱਡੀਆਂ ਦੋਨੇ ਉੱਥੇ ਖੜੀਆਂ ਨੇ, ਮੋਟਰਸਾਈਕਲ ਨੀਚੇ ਹੀ ਆਇਆ ਉਹਦੇ ਗੱਡੀ ਦੇ, ਸਕਾਰਪੀਓ ਦੇ, ਤੇ ਗੱਡੀ ਉੱਥੇ ਮੌਜੂਦ ਖੜੀ ਆ।
ਪੁਲਿਸ ਨੂੰ ਇਤਲਾਹ ਦੇਤੀ ਸੀ ਤੁਸੀਂ?
ਪੁਲਿਸ ਆ ਜੀ, ਆ ਜੀ, ਭੈਣੀ ਸਾਹਿਬ ਉੱਥੇ ਪਹੁੰਚ ਗਏ ਨੇ ਤੇ ਬਾਡੀ ਇੱਥੇ ਲਿਆਂਦੀ ਆ, ਆਪਣੇ ਹਸਪਤਾਲ ਲਿਆਂਦੀ ਆ।
ਮਾਛੀਵਾੜਾ ਤੋਂ ਸਮਰਾਲਾ ਨੂੰ ਆ ਰਿਹਾ ਸੀ ਜੀ?
ਹਾਂਜੀ, ਡਿਊਟੀ ਕਰਕੇ ਆਪਣੇ ਆ ਜੀ।
ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਸੀਗੇ ਜੀ।
Scorpio ਗੱਡੀ ਨਾਲ ਐਕਸੀਡੈਂਟ ਹੋਇਆ?
ਹਾਂਜੀ।
ਡਾਕਟਰ ਨਵਦੀਪ ਸਿੰਘ। ਸਰ, ਹੁਣੀ ਥੋੜੀ ਦੇਰ ਪਹਿਲਾਂ ਮੇਰੇ ਕੋਲ ਇੱਕ ਡੈੱਡ ਬੋਡੀ ਆਈ ਹੈ, ਜਿਨ੍ਹਾਂ ਦਾ ਨਾਮ ਇੰਦਰਜੀਤ ਸਿੰਘ son of Harbans Singh ਹੈ। ਉਹ ਚੰਡੀਗੜ੍ਹ ਸਮਰਾਲਾ ਰਹਿੰਦੇ ਆ ਤੇ ਤਕਰੀਬਨ 50 ਸਾਲ ਦੀ ਉਮਰ ਹੈ ਉਹਨਾਂ ਦੀ। ਤੇ ਜੋ ਐਕਸੀਡੈਂਟ ਉਹ ਬਾਲਿਓ ਦੇ ਕੋਲ ਹੋਇਆ।
ਕਿਹੜੀ ਚੀਜ਼ ਨਾਲ ਹੋਇਆ ਜੀ ਐਕਸੀਡੈਂਟ? ਕਿਹੜੀ ਚੀਜ਼ ਤੇ ਸੀਗੇ ਇਹ?
ਇਹ ਬਾਈਕ ਤੇ ਸੀਗੇ।
ਤੇ ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ?
ਸ਼ਾਇਦ ਜੀਪ ਜਾਂ ਸਕਾਰਪੀਓ ਕਹਿ ਰਹੇ ਆ ਸ਼ਾਇਦ ਉਹਦਾ। ਇੰਨੀ ਡਿਟੇਲ ਮੈਨੂੰ ਨਹੀਂ ਪਤਾ, ਬਟ ਇਹ ਹੈ ਕਿ ਜਿਹੜਾ ਐਕਸੀਡੈਂਟ ਆ ਉਹ ਸ਼ਾਇਦ ਵਾਪਸ ਆ ਰਹੇ ਸੀ ਮਾਛੀਵਾੜੇ।